ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਪੋਹੇ ਤੋਂ ਬਹੁਤ ਹੀ ਟੇਸਟੀ ਪਕੌੜੇ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਪੋਹੇ ਦੇ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਪੋਹੇ ਦੇ ਪਕੌੜੇ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਪੋਹਾ ਲੈਤਾ ਹੈਗਾ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪੋਹੇ ਨੂੰ ਇੱਕ ਸੂਤੀ ਕੱਪੜੇ ਦੇ ਵਿੱਚ ਪੂੰਝ ਲਾਂਗੇ। ਤੇ ਸੂਤੀ ਕੱਪੜੇ ਦੇ ਵਿੱਚ ਪੂੰਝਣ ਨਾਲ ਜਿਹੜੀ ਇਹ ਪੋਹੇ ਦੇ ਉੱਪਰ ਡਸਟ ਵਗੈਰਾ ਹੁੰਦੀ ਹੈਗੀ, ਉਹ ਸਾਰੀ ਆਪਾਂ ਹੁਣ ਇਹਨੂੰ ਸਾਫ਼ ਹੋ ਜੂਗੀ। ਤੇ ਧੋਣਾ ਨਹੀਂ ਆਪਾਂ ਇਹਨੂੰ, ਆਪਾਂ ਇਸ ਤਰ੍ਹਾਂ ਹੀ ਇਹਨੂੰ ਪੂੰਝਣਾ ਹੈਗਾ, ਕਿਉਂਕਿ ਜੇ ਆਪਾਂ ਇਹਨਾਂ ਨੂੰ ਧੋਤਾ ਤੇ ਫਿਰ ਇਹ ਜਿਹੜਾ ਆਪਾਂ ਇਹਦਾ ਪਾਊਡਰ ਤਿਆਰ ਕਰਨਾ, ਉਹ ਫਿਰ ਪਾਊਡਰ ਨਹੀਂ ਬਣਨਾ ਗਾ। ਇਸ ਕਰਕੇ ਆਪਾਂ ਇਹਨੂੰ ਬਿਨਾਂ ਹੀ ਧੋਤੇ ਤੇ ਜਿਹੜਾ ਇਹ ਸਾਫ਼ ਕਰਕੇ ਆਪਾਂ ਇੱਕ ਪਾਊਡਰ ਤਿਆਰ ਕਰਾਂਗੇ। ਪੋਹੇ ਨੂੰ ਆਪਾਂ ਹੁਣ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦਾਂਗੇ ਤੇ ਇੱਕ ਆਪਾਂ ਵਧੀਆ ਜਿਹਾ ਪਾਊਡਰ ਤਿਆਰ ਕਰਾਂਗੇ। ਵਧੀਆ ਜਿਹਾ ਪਾਊਡਰ ਤਿਆਰ ਕਰਕੇ ਉਸ ਤੋਂ ਬਾਅਦ ਆਪਾਂ ਬਿਨਾਂ ਗੁੰਨੇ ਜਿਹੜਾ ਆਟੇ ਨੂੰ ਆਪਾਂ ਇਹ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹਦਾ ਆਪਾਂ ਪਾਊਡਰ ਬਹੁਤ ਵਧੀਆ ਬਣਾ ਲਿਆ ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਕੱਢ ਲੈਂਦੇ ਹਾਂ ਪਾਊਡਰ ਨੂੰ। ਹੁਣ ਆਪਾਂ ਪਾਊਡਰ ਨੂੰ ਸਾਈਡ ਤੇ ਕਰ ਦਿੰਦੇ ਹਾਂ। ਦੋ ਆਲੂ ਲੈ ਲਏ, ਇੱਕ ਆਪਾਂ ਪਿਆਜ਼ ਲੈ ਲਿਆ ਤੇ ਦੋ ਆਲੂ ਆਪਣੇ ਇਹ ਕੱਚੇ ਹੀ ਆ। ਇਹਨਾਂ ਨੂੰ ਛਿੱਲ ਕੇ ਤੇ ਆਪਾਂ ਪਾਣੀ ਦੇ ਵਿੱਚ ਹੁਣ ਭਿਉਂ ਕੇ ਰੱਖਤੇ ਸੀ ਕਿ ਆਲੂ ਆਪਣੇ ਕਾਲੇ ਨਾ ਪੈਣ। ਤੇ ਹੁਣ ਆਪਾਂ ਇਹਨਾਂ ਦੇ ਮੋਟੇ-ਮੋਟੇ ਪੀਸ ਕੱਟ ਕੇ ਤੇ ਆਪਾਂ ਹੁਣ ਜੱਗ ਦੇ ਵਿੱਚ ਪਾ ਦਾਂਗੇ। ਇਹਨਾਂ ਦਾ ਵੀ ਆਪਾਂ ਇੱਕ ਪੇਸਟ ਤਿਆਰ ਕਰਾਂਗੇ। ਹੁਣ ਆਪਾਂ ਪਾ ਦਾਂਗੇ ਪਿਆਜ਼ ਕੱਟ ਕੇ। ਬਿਨਾਂ ਪਿਆਜ਼ ਤੋਂ ਵੀ ਆਪਾਂ ਪਕੌੜੇ ਬਣਾ ਸਕਦੇ ਹਾਂ, ਪਰ ਜੇ ਜ਼ਿਆਦਾ ਟੇਸਟੀ ਪਕੌੜੇ ਬਣਾਉਣੇ ਆ ਤਾਂ ਆਪਾਂ ਪਿਆਜ਼ ਨੂੰ ਵੀ ਆਪਾਂ ਪਾ ਸਕਦੇ ਹੈਗੇ ਆ, ਫਿਰ ਵੀ ਆਪਣੇ ਪਕੌੜੇ ਵਧੀਆ ਬਣਨਗੇ। ਲਾਂਗੇ ਆਪਾਂ ਹਰੀਆਂ ਮਿਰਚਾਂ। ਇਹ ਥੋੜ੍ਹਾ ਜੱਗ ਛੋਟਾ ਤੇ ਇਹਨੂੰ ਮੈਂ ਦੋ ਵਾਰੀ ਕਰਕੇ ਪੀਸ ਲਾਂਗੇ ਆਪਾਂ। ਹਾਂਜੀ, ਆਲੂ ਤੇ ਪਿਆਜ਼ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ। ਬਿਨਾਂ ਪਾਣੀ ਤੋਂ ਆਪਾਂ ਜਿਹੜਾ ਇਹ ਪੇਸਟ ਬਣਾ ਕੇ ਤਿਆਰ ਕੀਤਾ, ਕਿਉਂਕਿ ਆਲੂ ਦੇ ਵਿੱਚ ਵੀ ਪਾਣੀ ਹੁੰਦਾ ਤੇ ਪਿਆਜ਼ ਦੇ ਵਿੱਚ ਵੀ ਪਾਣੀ ਹੁੰਦਾ, ਤੇ ਬਹੁਤ ਵਧੀਆ ਜਿਹੜਾ ਇਹ ਪੇਸਟ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਜਿਹੜਾ ਪੋਹੇ ਦਾ ਪਾਊਡਰ ਬਣਾ ਕੇ ਤਿਆਰ ਕੀਤਾ ਗਾ, ਉਹਦੇ ਵਿੱਚ ਹੁਣ ਆਪਾਂ ਸਾਰਾ ਪੇਸਟ ਪਾ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਪਾਣੀ ਪਾਵਾਂਗੇ ਤੇ ਆਪਾਂ ਇੱਕ ਘੋਲ ਤਿਆਰ ਕਰਾਂਗੇ। ਆਪਾਂ ਆਟੇ ਨੂੰ ਗੁੰਨਣਾ ਨਹੀਂਗਾ। ਘੋਲ ਤਿਆਰ ਕਰਕੇ ਬਿਨਾਂ ਆਟੇ ਗੁੰਨੇ ਤੋਂ ਜਿਹੜਾ ਆਪਾਂ ਇਹ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਹੋਰ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ।
ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ। ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ ਹੈ, ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ ਉਸੇ ਹਿਸਾਬ ਨਾਲ ਤੁਸੀਂ ਮਿਰਚ ਪਾਉਣੀ ਹੈ। ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਹਲਦੀ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਘੋਲ ਨੂੰ ਥੋੜ੍ਹਾ ਜਿਹਾ ਆਪਾਂ ਹੋਰ ਪਤਲਾ ਕਰਾਂਗੇ, ਕਿਉਂਕਿ ਜਿਹੜੇ ਆਪਾਂ ਪਕੌੜੇ ਬਣਾਉਣੇ ਹੈਗੇ ਥੋੜ੍ਹੇ ਜਿਹੇ ਨਰਮ ਬਣਾਉਣੇ ਹੈਗੇ ਤੇ ਸੌਫਟ ਬਣਨਗੇ, ਇਸ ਕਰਕੇ ਆਪਾਂ ਘੋਲ ਨੂੰ ਥੋੜ੍ਹਾ ਜਿਹਾ ਪਤਲਾ ਕਰਾਂਗੇ।
ਹਾਂਜੀ, ਮਸਾਲੇ ਆਪਾਂ ਚੰਗੀ ਤਰ੍ਹਾਂ ਹੁਣ ਪਾਊਡਰ ਦੇ ਵਿੱਚ ਮਿਕਸ ਕਰਤੇ ਤੇ ਹੁਣ ਆਪਾਂ ਇੱਥੇ ਹੋਰ ਪਾਣੀ ਪਾਵਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਬਸ ਆਪਾਂ ਇਹ ਤੋਂ ਵੱਧ ਨਹੀਂ ਪਾਣੀ ਪਾਉਣਾ ਗਾ, ਸਿਰਫ ਆਪਾਂ ਪੌਣਾ ਕੁ ਗਲਾਸ ਜਿਹੜਾ ਪਾਣੀ ਦਾ ਪਾਇਆ ਗਾ, ਥੋੜ੍ਹਾ ਜਿਹਾ ਆਪਾਂ ਪਾਣੀ ਦਾ ਬਚ ਗਿਆ ਗਾ।
ਘੋਲ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ ਕਿ ਜਿਹੜੇ ਆਪਣੇ ਪਕੌੜੇ ਵਧੀਆ ਬਣ ਤੇ ਟੇਸਟੀ ਬਣ। ਪਕੌੜੇ ਬਣ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ, ਬਹੁਤ ਜਲਦੀ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਆ।
ਵਿੱਚ ਪਾ ਦਾਂਗੇ ਆਪਾਂ ਆਰਾਰੋਟ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਇਹ ਬਾਬਾ।
ਹਾਂਜੀ, ਪਕੌੜਿਆਂ ਵਾਸਤੇ ਆਪਾਂ ਘੋਲ ਤਿਆਰ ਕਰ ਲਿਆ। ਬਹੁਤ ਵਧੀਆ ਆਪਾਂ ਘੋਲ ਬਣਾ ਕੇ ਤਿਆਰ ਕੀਤਾ ਤੇ ਹੁਣ ਆਪਾਂ ਚੱਲਾਂਗੇ ਗੈਸ ਨਹੀਂ, ਆਪਾਂ ਵਧੀਆ ਵਧੀਆ ਪਕੌੜੇ ਬਣਾ ਕੇ ਤਿਆਰ ਕਰਾਂਗੇ।
ਹਾਂਜੀ, ਪਕੌੜੇ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ, ਤੇਲ ਆਪਾਂ ਗਰਮ ਕਰ ਲਿਆ ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਤੁਸੀਂ ਹੱਥ ਦੇ ਨਾਲ ਵੀ ਪੇਸਟ ਚੱਕ ਸਕਦੇ ਆ, ਤੁਸੀਂ ਚਮਚੇ ਦੇ ਨਾਲ, ਪਰ ਚਮਚੇ ਦੇ ਨਾਲ ਥੋੜ੍ਹਾ ਜਿਹਾ ਸੌਖਾ ਕਿਉਂਕਿ ਹੱਥਾਂ ਦੇ ਨਾਲ ਥੋੜ੍ਹਾ ਜਿਹਾ ਲੱਗਦਾ ਜਿਹਾ ਨੀਗਾ। ਤੇ ਆਪਾਂ ਪਕੌੜੇ ਤੁਸੀਂ ਆਪਦੇ ਹਿਸਾਬ ਨਾਲ ਬਣਾਉਣੇ, ਛੋਟੇ ਵੱਡਾ ਸਾਈਜ਼। ਜਦੋਂ ਥੋੜ੍ਹਾ ਸੇਕ ਲੱਗ ਗਿਆ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਾਂਜੀ, ਪਕੌੜਿਆਂ ਦਾ ਆਪਾਂ ਪਾਸਾ ਪਲਟਤਾ ਸੀਗਾ, ਤੁਸੀਂ ਦੇਖ ਸਕਦੇ ਬਹੁਤ ਵਧੀਆ ਜਿਹੜੇ ਆਪਣੇ ਪਕੌੜੇ ਫਰਾਈ ਹੋਈ ਜਾਂਦੇ ਆ। ਤੇ ਥੋੜ੍ਹਾ ਜਿਹਾ ਆਪਾਂ ਹੋਰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਫਰਾਈ ਹੋ ਗਿਆ ਤੇ ਕੱਢ ਕੇ ਤੇਲ 'ਚੋਂ ਆਪਾਂ ਰੱਖ ਲੈਂਦੇ ਹੁਣ ਪਲੇਟ ਦੇ ਵਿੱਚ। ਬਹੁਤ ਵਧੀਆ ਪਕੌੜਿਆਂ ਦਾ ਕਲਰ ਆ ਗਿਆ ਤੇ ਪੱਕ ਵੀ ਬਹੁਤ ਵਧੀਆ ਗਏ।
ਇਸੇ ਤਰ੍ਹਾਂ ਆਪਾਂ ਦੂਸਰਾ ਪੂਰ ਵੀ ਹੁਣ ਕੱਢ ਲਾਂਗੇ ਪਕੌੜਿਆਂ ਦਾ, ਲੈਣੇ ਪਕੌੜਿਆਂ ਦਾ। ਚਾਰ ਹੀ ਆਪਾਂ ਪਕੌੜੇ ਪਾਵਾਂਗੇ, ਕਿਉਂਕਿ ਥੋੜ੍ਹੀ ਜਿਹੀ ਨਾ ਕੜਾਹੀ ਡੂੰਘਾਈ 'ਚ ਹੈਗੀ ਆ, ਚੌੜਾਈ 'ਚ ਘੱਟ ਹੈਗੀ ਆ, ਤੇ ਜ਼ਿਆਦਾ ਚੌੜਾਈ 'ਚ ਹੋਵੇ ਤਾਂ ਫਿਰ ਜ਼ਿਆਦਾ ਪਕੌੜੇ ਪੈ ਜਾਂਦੇ, ਇਸ ਕਰਕੇ ਫਿਰ ਆਪਾਂ ਚਾਰ ਹੀ ਪਕੌੜੇ। ਹਾਂਜੀ, ਪਕੌੜੇ ਆਪਾਂ ਫਰਾਈ ਕਰ ਲਿਆ, ਸਾਰੇ ਪਕੌੜੇ ਆਪਾਂ ਬਣਾ ਕੇ ਤਿਆਰ ਕਰ ਲਿਆ। ਬਹੁਤ ਵਧੀਆ ਜਿਹੜੇ ਆਪਾਂ ਇਹ ਪਕੌੜੇ ਬਣਾਏ ਹੈਗੇ ਆ, ਤੇ ਆਰਾਰੋਟ ਨਾਲ ਜਿਹੜੇ ਇਹ crispy ਬਣ ਜਾਂਦੇ ਆ, ਆਰਾਰੋਟ ਆਪਾਂ ਤਾਂ ਪਾਇਆ ਗਾ। ਅੰਦਰੋਂ ਸੌਫਟ ਬਣਨਗੇ, ਉੱਪਰੋਂ ਇਹ crispy crispy ਬਣਨਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਾਂ ਨਵੇਂ ਤਰੀਕੇ ਨਾਲ ਪੋਹੇ ਦੇ ਪਕੌੜੇ ਬਣਾ ਕੇ ਤਿਆਰ ਕੀਤੇ ਹੈਗੇ ਆ। ਹਾਂਜੀ, ਇੱਕ ਆਪਾਂ ਵਾਈਟ ਪਲੇਟ ਲੈ ਲਈ। ਹੁਣ ਸਾਰੇ ਪਕੌੜੇ ਆਪਾਂ ਇਸ ਪਲੇਟ ਦੇ ਵਿੱਚ ਰੱਖ ਦਾਂਗੇ। ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਜਿਹੜੇ ਇਹ ਪਕੌੜੇ ਬਣਾਉਣੇ ਦੱਸੇ ਆ, ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਪਕੌੜੇ। ਟੇਸਟੀ ਟੇਸਟੀ ਬਣਦੇ ਆ ਪਕੌੜੇ, ਬਹੁਤ ਜ਼ਿਆਦਾ ਪਈ ਜਾਂਦੇ ਹੈਗੇ ਆ। ਤੇ ਸਾਡੇ ਵੀ ਅੱਜ ਮੀਂਹ ਆਇਆ ਸੀ, ਤੇ ਇਸ ਕਰਕੇ ਫਿਰ ਬੱਚੇ ਕਹਿੰਦੇ ਆ ਵੀ ਮੰਮੀ ਅੱਜ ਪਕੌੜੇ ਬਣਾ ਕੇ ਦਿਓ, ਤੇ ਮੈਂ ਆਖਿਆ ਚੱਲ ਆਪਾਂ ਅੱਜ ਪੋਹੇ ਦੇ ਪਕੌੜੇ ਬਣਾ ਕੇ ਤਿਆਰ ਕਰਦੇ ਹੈਗੇ ਆ। ਟੇਸਟੀ ਟੇਸਟੀ ਪਕੌੜੇ, ਗਰਮਾ ਗਰਮ ਪਕੌੜੇ। ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਹਰੀ ਚਟਨੀ ਨਾਲ ਵੀ ਤੁਸੀਂ ਖਾ ਸਕਦੇ ਹੋ, ਸੌਸ ਦੇ ਨਾਲ ਵੀ ਖਾ ਸਕਦੇ ਹੋ, ਬਿਨਾਂ ਸੌਸ ਤੋਂ ਵੀ ਤੁਸੀਂ ਚਾਹ ਦੇ ਨਾਲ ਇਹਨਾਂ ਪਕੌੜਿਆਂ ਨੂੰ ਸਰਵ ਕਰ ਸਕਦੇ ਆ, ਫਿਰ ਵੀ ਇਹ ਟੇਸਟੀ ਲੱਗਣਗੇ। ਬਹੁਤ ਹੀ ਜ਼ਿਆਦਾ ਸੌਫਟ ਬਣੇ ਹੈਗੇ ਆ, ਉੱਪਰੋਂ crispy ਤੇ ਅੰਦਰੋਂ ਜਿਹੜੇ ਇਹ ਸੌਫਟ ਬਣ ਕੇ ਤਿਆਰ ਹੋਏ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਨਾ ਤੁਸੀਂ ਨਾ ਭੁੱਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.